ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਧੁੱਪ ਥੋੜ੍ਹੀ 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 ਥੋੜ੍ਹੀ, ਸੂਰਜ ਦੇਵਤਾ ਦਰਸ਼ਨ ਦੇ ਰਹੇ ਆ, ਬਟ ਮੀਂਹ ਪੈ ਕੇ ਹਟਿਆ। ਸਾਡੇ ਅੱਜ ਸਵੇਰ ਦਾ ਮੀਂਹ ਸੀਗਾ, ਥੋੜ੍ਹਾ ਥੋੜ੍ਹਾ ਪੈ ਰਿਹਾ ਸੀਗਾ। ਅਮਰੂਦ ਦੇਖੋ ਸਾਰੇ ਝੜ ਗਏ, ਥੋੜ੍ਹੇ ਜਿਹੇ ਨਵਾਂ ਤਾਂ ਚਾਰ ਪੰਜ ਲੱਗੇ ਹੋਏ ਨੇ, ਝੜ ਜਾਂਦੇ ਨੇ। ਅਤੇ ਮੀਂਹ ਥੋੜ੍ਹਾ ਥੋੜ੍ਹਾ ਪੈ ਲਿਆ, ਵਿਹੜਾ ਸੁੱਕ ਗਿਆ। ਅਤੇ ਹਾਲੇ ਮੈਂ ਕੰਮ ਕਰਨਾ ਕਿਉਂਕਿ ਮੈਂ ਵਲੋਗ ਪਾ ਕੇ ਹਟੀ ਹਾਂ। ਬੱਚਿਆਂ ਤੋਂ ਜਾਣ ਤੋਂ ਬਾਅਦ ਫਿਰ ਮੈਂ ਰੋਟੀ ਵਗੈਰਾ ਖਾ ਕੇ, ਹੈ ਨਾ, ਫਿਰ ਮੈਂ ਬੈਠ ਗਈ ਸੀਗੀ, ਆਪਣਾ ਮਤਲਬ ਕਿ ਰੋਟੀ ਖਾ ਲਈ ਸੀਗੀ। ਫਿਰ ਮੈਂ ਰੋਟੀ ਖਾਣ ਤੋਂ ਬਾਅਦ ਫਿਰ ਮੈਂ ਵਲੋਗ ਦੀ ਐਡੀਟਿੰਗ ਕਰਨੀ ਸੀਗੀ। ਅਤੇ ਕਿਚਨ ਇੰਨੀ ਜ਼ਿਆਦਾ ਗੰਦੀ ਨਹੀਂ ਹੈਗੀ ਅਤੇ ਲਾਈਟ ਵੀ ਨਹੀਂ ਹੈਗੀ। ਮਤਲਬ ਕਿ ਰਾਤ ਦਾ ਮੈਨੂੰ ਪਤਾ ਨਹੀਂ ਵੀ ਰਾਤ ਦੀ ਗਈ ਹੋਈ ਆ ਲਾਈਟ ਜਾਂ ਪਤਾ ਨਹੀਂ ਤਾਂ ਵੀ ਸਵੇਰੇ ਤੜਕੇ ਗਈ ਹੋਵੇ, ਹੈ ਨਾ, ਕਿਉਂਕਿ ਜਦੋਂ ਮੈਂ ਉੱਠੀ ਸੀਗੀ ਉਦੋਂ ਲਾਈਟ ਹੈ ਨਹੀਂ ਸੀਗੀ ਅਤੇ ਹੁਣ ਤੱਕ ਵੀ ਲਾਈਟ ਨਹੀਂ ਆਈ ਹੈਗੀ। ਹਜੇ ਕੰਮ ਕਾਰ ਸਾਰੇ ਪਏ ਨੇ ਆਪਣੇ, ਕਿਉਂਕਿ ਮੈਨੂੰ ਵਲੋਗ ਨੂੰ 2-2.5 ਘੰਟੇ ਲੱਗ ਜਾਂਦੇ ਨੇ ਆਰਾਮ ਨਾਲ। ਅਤੇ ਪਹਿਲਾਂ ਐਡੀਟਿੰਗ ਵਗੈਰਾ ਕਰਨੀ, ਫਿਰ ਹੈ ਨਾ ਉਸ ਤੋਂ ਬਾਅਦ ਅਪਲੋਡਿੰਗ ਕਰਨਾ, ਤਾਂ ਕਰਕੇ ਟਾਈਮ ਹੋ ਗਿਆ 10:30। ਮੈਂ ਹਜੇ ਡੱਕਾ ਨਹੀਂ ਤੋੜਿਆ ਹੈਗਾ। ਚਲੋ ਕੋਈ ਗੱਲ ਨਹੀਂ, ਕਰ ਲਾਂਗੇ ਹੌਲੀ ਹੌਲੀ। ਅਤੇ ਬਟ ਧੁੱਪ ਲੱਗਦਾ ਨਿਕਲ ਜੂਗੀ ਅਤੇ ਲਾਈਟ ਹੈ ਨਹੀਂ। ਮੈਂ ਡਰੈਸਾਂ ਧੋਣੀਆਂ ਬੱਚਿਆਂ ਦੀਆਂ, ਕਿਉਂਕਿ ਅੱਜ ਤਾਂ ਵਾਈਟ ਕਲਰ ਦੀਆਂ ਪਾ ਕੇ ਗਏ ਹੋਏ ਨੇ ਅਤੇ ਤਾਂ ਕਰਕੇ ਹੁਣ ਦੂਜੀਆਂ ਜਿਹੜੀਆਂ ਪਾ ਕੇ ਜਾਣੀਆਂ ਨੇ ਕੱਲ੍ਹ ਨੂੰ ਉਹਨਾਂ ਨੇ, ਉਹ ਧੋਣ ਵਾਲੀ ਆ। ਅਤੇ ਮੈਂ ਕਹਿੰਦੀ ਹਾਂ ਲਾਈਟ ਆ ਜਾਵੇ ਤਾਂ ਮੈਂ ਜਲਦੀ ਜਲਦੀ ਮਸ਼ੀਨ ਚਲਾ ਦੇਵਾਂ। ਅਤੇ ਸ਼ੁਕਰ ਕਰੋ ਮੈਂ ਕੱਲ੍ਹ ਕੱਪੜੇ ਧੋ ਲਏ ਸੀਗੇ। ਮੈਂ ਤੁਹਾਨੂੰ ਕਿਹਾ ਸੀ ਨਾ ਵੀ ਜੇ ਮੌਸਮ ਖਰਾਬ ਹੋ ਗਿਆ, ਹੈ ਨਾ, ਵੀ ਕੋਈ ਪਤਾ ਨਹੀਂ ਹੁੰਦਾ ਕੱਲ੍ਹ ਨੂੰ ਹੋਰ ਵੀ ਜ਼ਿਆਦਾ ਖਰਾਬ ਹੋ ਜਾਵੇ। ਜੇ ਮੈਂ ਅੱਜ 'ਤੇ ਛੱਡ ਦਿੰਦੀ ਤਾਂ ਅੱਜ ਲਾਈਟ ਨਹੀਂ ਸੀਗੀ, ਮੇਰੇ ਕੱਪੜੇ ਸਾਰੇ ਰਹਿ ਜਾਣੇ ਸੀ ਅਤੇ ਮੇਰੇ ਕੱਪੜੇ ਧੋਏ ਹੋਏ ਸੁੱਕ ਵੀ ਗਏ। ਚਲੋ ਜੀ, ਹੁਣ ਮੈਂ ਘਰ ਆਪਣਾ ਕਰ ਲਈਏ, ਸਮੇਟ ਲਈਏ, ਬਿਸਤਰੇ ਬੁਸਤਰੇ ਕਰ ਲਈਏ ਆਪਣੇ ਹਨ ਤੈਅ ਤੋਂ, ਅਤੇ ਕਲੀਨਿੰਗ 'ਚ ਕਰ ਦਈਏ। ਜਿਹੜੇ ਆਹ ਚੱਕ ਕੱਪੜੇ ਬੱਚੇ ਖੋਲ੍ਹ ਕੇ ਗਏ ਹੋਏ ਨੇ ਧੋਣ ਵਾਲੇ, ਚੱਕ ਚੁੱਕ ਦਈਏ। ਅਤੇ ਮੀਂਹ ਪੈ ਕੇ ਵੈਸੇ ਠੰਡ ਘੱਟ ਜੇ ਗਈ, ਜ਼ਿਆਦਾ ਲੱਗ ਰਹੀ, ਹੱਥ ਪੈਰ ਨਹੀਂ ਸੁੰਨ ਹੋ ਰਹੇ, ਪਰ ਬਸ ਲਾਈਟ ਆ ਜਾਵੇ, ਲਾਈਟ ਤੋਂ ਬਿਨਾਂ ਬਹੁਤ ਔਖਾ ਲੱਗਦਾ। ਬਣੇ ਰਹੋ ਜੀ ਤੁਸੀਂ ਹੁਣ, ਮੈਂ ਕਰ ਲਵਾਂ ਕੰਮ ਕਾਰ। ਹਾਂਜੀ, ਇੱਥੇ ਮੈਂ ਲੱਗ ਗਈ ਸੀਗੀ ਕੰਮ ਕਾਰ ਸ਼ੁਰੂ ਕਰਨ। ਮੈਂ ਕਿਹਾ ਪਹਿਲਾਂ ਮੈਂ ਅੱਜ ਚੱਪਲਾਂ ਹੀ ਜਿਹੜੀਆਂ ਲੈ ਕੇ ਆਈ ਸੀਗੀ, ਮੈਂ ਕਿਹਾ ਚਲੋ ਅੱਜ ਉਹੀ ਪਾਉਂਦੇ ਹਾਂ, ਹੈ ਨਾ। ਕਿੰਨੇ ਦਿਨ ਹੋ ਗਏ ਸੀਗੇ ਲਿਆ ਕੇ ਰੱਖਿਆ ਨੂੰ, ਇਹਨਾਂ ਦੀ ਵਾਰੀ ਓ ਨਹੀਂ ਸੀ ਆਈ। ਮੈਂ ਕਿਹਾ ਅੱਜ ਚੱਲ ਇਹਨਾਂ ਨੂੰ ਸ਼ੁਰੂ ਕਰਦੇ ਹਾਂ ਆਪਾਂ, ਪਹਿਲਾਂ ਅੱਜ ਚੱਪਲਾਂ ਹੀ ਪਾਉਣੀ ਆ ਮੈਂ, ਹੈ ਨਾ। ਅਤੇ ਇੱਥੇ ਜੀ ਬੱਚੇ ਚਲੇ ਗਏ ਸੀਗੇ ਅਤੇ ਆਪਾਂ ਲੱਗੇ ਹੋਏ, ਸਾਹਿਲ ਦੇ ਪਾਪਾ ਅੱਜ ਘਰ ਹੈ ਨਹੀਂ ਸੀਗੇ, ਗਏ ਹੋਏ ਸੀਗੇ। ਦਿਨ ਹੈਗਾ ਬੁੱਧਵਾਰ ਦਾ ਅਤੇ ਆਪਾਂ ਆਪਣੇ ਕੰਮਾਂ ਕਾਰਾਂ ਦੇ ਵਿੱਚ ਬਿਜੀ ਹੋਣ ਲੱਗੇ ਹਾਂ। ਮੈਂ ਕਿਹਾ ਪਹਿਲਾਂ ਇਹ ਨਾ ਉਹਨਾਂ ਨੇ ਕੱਪੜੇ ਜਿਹੜੇ ਖੋਲ੍ਹ ਕੇ ਗਏ ਸੀਗੇ। ਪਹਿਲਾਂ ਮੈਂ ਉਹ ਮਸ਼ੀਨ ਦੇ ਵਿੱਚ ਸਿੱਟਣ ਚਲਿਆ ਗਈ ਸੀਗੀ। ਮੈਂ ਕਿਹਾ ਵੀ ਕਿਉਂਕਿ ਮੌਸਮ ਖਰਾਬ ਸੀਗਾ ਅਤੇ ਲਾਈਟ ਵੀ ਨਹੀਂ ਸੀਗੀ। ਲਾਈਟ ਬਟ ਫਿਰ ਆ ਗਈ ਸੀਗੀ। ਲਾਈਟ ਆਈ ਆ 11-12 ਵਜੇ ਆ ਗਈ ਸੀਗੀ, ਸ਼ਾਇਦ 12 ਕੁ ਵਜੇ। ਫਿਰ ਉਦੋਂ ਮੈਂ ਕੱਪੜੇ ਮਸ਼ੀਨ ਦੇ ਵਿੱਚ ਪਾ ਲਏ ਸੀਗੇ। ਪਹਿਲਾਂ ਮੇਰੀ ਸਲਾਹ ਨਹੀਂ ਸੀਗੀ, ਮੈਂ ਕਿਹਾ ਅੱਜ ਪਾਉਣੇ ਹੀ ਨਹੀਂ ਹੈਗੇ। ਅਤੇ ਹਾਂਜੀ, ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਹੋ ਜੀ, ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ ਔਰ ਮੇਰੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਜੀ। ਔਰ ਜੀ ਧੰਨਵਾਦ ਸਾਰਿਆਂ ਦਾ ਜਿਹੜੇ ਮੈਨੂੰ ਸਪੋਰਟ ਕਰਦੇ ਨੇ ਅਤੇ ਸਾਰਿਆਂ ਦੇ ਜਿਹੜੇ ਮੈਨੂੰ ਕਮੈਂਟ ਕਰਦੇ ਨੇ, ਲਾਈਕ ਕਰਦੇ ਨੇ, ਹੈ ਨਾ ਜੀ, ਸਾਰਿਆਂ ਦਾ ਦਿਲੋਂ ਧੰਨਵਾਦ ਆ। ਅਤੇ ਬਸ ਜੀ ਇੱਥੇ ਆਪਾਂ ਬੈੱਡ ਸ਼ੀਟ ਵਗੈਰਾ ਸਾਰੀਆਂ ਆਪਾਂ ਝਾੜ ਕੇ ਚੰਗੀ ਤਰ੍ਹਾਂ ਇਹਨਾਂ ਨੂੰ ਵਿਛਾ ਦਾਂਗੇ, ਕਿਉਂਕਿ ਬੈੱਡ ਸ਼ੀਟ ਮੈਂ ਕੱਲ੍ਹ ਚੇਂਜ ਕੀਤੀ ਸੀਗੀ, ਪਤਾ ਨਹੀਂ ਕੱਲ੍ਹ ਪਤਾ ਨਹੀਂ ਪਰਸੋਂ, ਹੈ ਨਾ, ਚੇਂਜ ਕੀਤੀ ਸੀਗੀ। ਅਤੇ ਹਲੇ ਤਾਂ ਇਹੀ ਵਿਛਾਵਾਂਗੇ, ਕਿਉਂਕਿ ਹੁਣ ਤੁਹਾਨੂੰ ਪਤਾ ਹੁਣ ਮੀਂਹ ਬਾਰਿਸ਼ ਸ਼ੁਰੂ ਹੋ ਜਾਂਦੀ ਹੈ ਤਾਂ ਫਿਰ ਕਿੰਨੇ ਕਿੰਨੇ ਦਿਨ ਨਹੀਂ ਹਟਦੀਆਂ ਹੈਗੀਆਂ। ਵੈਸੇ ਅੱਜ ਸਟਾਰਟਿੰਗ ਹੋ ਗਈ ਬਾਰਿਸ਼ ਦੀ, ਦੇਖੋ ਹੁਣ ਕਿੰਨੇ ਕੁ ਦਿਨ ਹੈ ਨਾ ਹਟਦੀ ਆ ਜਾਂ ਨਹੀਂ ਹਟਦੀ ਹੈਗੀ। ਅਤੇ ਬਾਰਿਸ਼ ਇਕੱਲੀ ਪਈ ਜਾਵੇ ਫਿਰ ਨਹੀਂ ਔਖਾ ਲੱਗਦਾ, ਜਦੋਂ ਨਾਲ ਹਵਾ ਚੱਲਦੀ ਹੈ ਨਾ ਫਿਰ ਬੜਾ ਗੰਦਾ ਜਿਹਾ ਲੱਗਦਾ ਏ। ਅਤੇ ਆਪਾਂ ਇੱਥੇ ਆਪਣੇ ਜਲਦੀ ਜਲਦੀ ਕੰਮ ਕਾਰ ਕਰਕੇ ਹੋ ਜਾਂਗੇ ਫਰੀ। ਅਤੇ ਹਾਂਜੀ, ਕੱਲ੍ਹ ਵਾਲੀ ਵੀਡੀਓ 'ਤੇ ਮੇਰੇ ਨਾ ਮੈਂ ਟਿੱਕੀ ਖਾਣ ਨੂੰ ਬੜਾ ਦਿਲ ਕਰਦਾ ਸੀ। ਦੋ ਜਾਣਿਆਂ ਦੇ ਕਮੈਂਟ ਆਏ ਸੀਗੇ, ਕਹਿੰਦੇ ਵੀ ਕੋਈ ਚੱਕਰ ਨਹੀਂ, ਤੁਸੀਂ ਖਾ ਲਓ, ਕੁਛ ਨਹੀਂ ਹੁੰਦਾ ਹੈਗਾ। ਹਾਂਜੀ, ਹੁੰਦਾ ਤਾਂ ਥੋੜ੍ਹੀ ਜਿਹੀ ਖਾਣ ਨਾਲ ਤਾਂ ਚਲੋ ਕੁਛ ਨਹੀਂ ਹੁੰਦਾ, ਬਟ ਫਿਰ ਵੀ ਮੈਨੂੰ ਇਹ ਆ ਨਾ ਵੀ ਚਲੋ ਮੈਰਿਜ ਤੱਕ ਥੋੜ੍ਹਾ ਬਹੁਤਾ ਹੈ ਨਾ ਫਿਰ ਕੱਪੜਾ ਲੀੜਾ ਪਾਇਆ ਹੋਇਆ ਵੀ ਜੱਚਦਾ ਏ, ਹੈ ਨਾ। ਅਤੇ ਵੀ ਥੋੜ੍ਹਾ ਜਿਹਾ ਚਲੋ ਜਿੰਨਾ ਕੁ ਪਰਹੇਜ਼ ਰੱਖ ਹੁੰਦਾ ਉਨਾ ਕੁ ਤਾਂ ਰੱਖਣ ਦੀ ਕੋਸ਼ਿਸ਼ ਕਰੀਏ। ਤਾਂ ਜੀਭ ਆਏ ਤਾਂ ਪਹਿਲਾਂ ਹੀ ਹੈ ਨਾ ਦੇਖ ਕੇ ਫਾਸਟ ਫੂਡ ਨੂੰ ਲਾਲਾਂ ਸਿੱਟਣ ਲੱਗ ਜਾਂਦੀ ਆ। ਅਤੇ ਤਾਂ ਕਰਕੇ ਥੋੜ੍ਹਾ ਜਿਹਾ ਇਹ ਆ ਵੀ ਚਲੋ ਜਿੰਨਾ ਕੁ ਹੈ ਨਾ ਆਪਾਂ ਤੋਂ ਰੁਕ ਹੁੰਦਾ ਉਨਾ ਕੁ ਤਾਂ ਚਲੋ ਰੁਕਣਾ ਚਾਹੀਦਾ ਏ। ਅਤੇ ਵੈਸੇ ਕੰਟਰੋਲ ਕੀਤਾ ਹੋਇਆ ਮੈਂ ਤਾਂ ਨਹੀਂ ਬਹੁਤ ਫਾਸਟ ਫੂਡ ਖਾਂਦੀ ਹਾਂ, ਮੈਨੂੰ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦਾ ਫਾਸਟ ਫੂਡ। ਅਤੇ ਮੈਂ ਕੰਟਰੋਲ ਕੀਤਾ ਹੋਇਆ। ਮੈਂ ਕਿਹਾ ਚਲੋ ਵੀ ਜਿੰਨੇ ਕੁ ਦਿਨ ਹੁੰਦਾ ਹਲੇ ਉਨੇ ਕੁ ਦਿਨ ਕਰ ਲੈਂਦੇ ਹਾਂ, ਚਲੋ ਜ਼ਿਆਦਾ ਨਹੀਂ ਵਿਆਹ ਤੱਕ ਕਰ ਲੈਂਦੇ ਹਾਂ, ਹੈ ਨਾ। ਮੈਰਿਜ ਵਿੱਚ ਜਾ ਕੇ ਤਾਂ ਫਿਰ ਤੁਹਾਨੂੰ ਪਤਾ ਹੀ ਆ, ਹੈ ਨਾ, ਆਪਾਂ ਨੇ ਖਾ ਹੀ ਲੈਣਾ। ਅਤੇ ਇੱਥੇ ਆ ਗਈ ਸੀਗੀ ਜੀ ਮੈਂ, ਸਾਰੇ ਆਪਣੇ ਕੰਮ ਇਹ ਕਰ ਲਏ ਸੀਗੇ, ਚੱਕ ਧਰ ਸਾਰੀ ਕਰਕੇ ਫਿਰ ਝਾੜੂ ਵੀ ਲਗਾ ਲਿਆ ਸੀਗਾ। ਫਿਰ ਮੈਂ ਵੀਡੀਓ ਨਹੀਂ ਸੀਗੀ ਸ਼ੂਟ ਕੀਤੀ। ਅਤੇ ਫਿਰ ਉਸ ਤੋਂ ਬਾਅਦ ਮੈਂ ਲਗਾਉਣ ਲੱਗ ਗਈ ਸੀਗੀ ਪੋਚਾ। ਪੋਚਾ ਪਰ ਮੈਂ ਅੱਜ ਚੀਜ਼ਾਂ ਇੱਧਰ ਉੱਧਰ ਖਿੱਚ ਕੇ ਨਹੀਂ ਲਗਾਇਆ ਹੈਗਾ, ਬਸ ਇੱਕ ਸਿੰਪਲ ਜਿਹਾ ਵੀ ਹਾਂ ਘਰ ਸਾਫ਼ ਜਿਹਾ ਲੱਗੇ ਓਨਾ ਕੁ ਪੋਚਾ ਲਗਾਇਆ, ਕਿਉਂਕਿ ਲਾਈਟ ਮੋਰਨਿੰਗ ਹੈ ਨਹੀਂ ਸੀਗੀ। ਮੈਨੂੰ ਇਹ ਨਹੀਂ ਸੀ ਪਤਾ ਵੀ ਰਾਤ ਦੀ ਗਈ ਹੋਈ ਸੀ ਜਾਂ ਸਵੇਰ ਦੀ ਗਈ ਹੋਈ, ਸਵੇਰੇ ਹੀ ਗਈ ਆ, ਮੈਨੂੰ ਲਾਈਟ ਦਾ ਪਤਾ ਨਹੀਂ ਲੱਗਿਆ ਹੈਗਾ, ਕਿਉਂਕਿ ਜਦੋਂ ਮੈਂ ਉੱਠੀ ਸੀ ਨਾ ਉਦੋਂ ਲਾਈਟ ਹੈ ਨਹੀਂ ਸੀਗੀ। ਫਿਰ ਮੈਨੂੰ ਇਹ ਸੀਗਾ ਵੀ ਜੇ ਮੈਂ ਜ਼ਿਆਦਾ ਪਾਣੀ ਵਗੈਰਾ ਵੇਸਟ ਕਰੂੰਗੀ, ਹੈ ਨਾ, ਫਿਰ ਟੈਂਕੀ ਵਗੈਰਾ ਨਾ ਖਾਲੀ ਹੋ ਜਾਵੇ, ਹੋਰ ਕਿਤੇ ਮੈਨੂੰ ਸਾਰਾ ਦਿਨ ਪਾਣੀ ਤੋਂ ਬਿਨਾਂ ਹੀ ਰਹਿਣਾ ਪਵੇ। ਅਤੇ ਤਾਂ ਕਰਕੇ ਜੀ ਫਿਰ ਇੱਥੇ ਸਿਰਫ ਮੈਂ ਹੋਰ ਕੰਮ ਭਾਂਡੇ ਵਗੈਰਾ ਤਾਂ ਕਰ ਲਏ ਸੀਗੇ, ਭਾਂਡੇ ਵਗੈਰਾ ਮਾਂਜ ਲਏ ਸੀਗੇ, ਹੈ ਨਾ। ਅਤੇ ਫਿਰ ਮੈਂ ਵਿਹੜਾ ਵੀ ਛੱਡਤਾ ਸੀਗਾ, ਵਿਹੜੇ 'ਚ ਵੀ ਮੈਂ ਝਾੜੂ ਲਗਾਤਾ ਸੀਗਾ, ਪੋਚਾ ਵਗੈਰਾ ਮੈਂ ਕੁਛ ਨਹੀਂ ਸੀ ਲਗਾਇਆ, ਸੌਰੀ ਜੀ, ਕਿਉਂਕਿ ਮੈਨੂੰ ਪਤਾ ਨਹੀਂ ਸੀਗਾ ਵੀ ਕੀ ਪਤਾ ਹੁੰਦਾ ਹੈ ਨਾ ਵੀ ਪਾਣੀ ਖਤਮ ਹੋ ਗਿਆ ਤਾਂ ਸਾਰਾ ਦਿਨ ਫਿਰ ਬਹੁਤ ਲਾਈਟ ਦਾ ਕੋਈ ਪਤਾ ਨਹੀਂ ਗਈ ਹੋਈ ਦਾ ਕਦੋਂ ਕੁ ਆਊ, ਕਦੋਂ ਕੁ ਨਹੀਂ ਆਊਗੀ। ਅਤੇ ਤਾਂ ਕਰਕੇ ਫਿਰ ਮੈਂ ਪੋਚਾ ਲਗਾ ਲਿਆ ਸੀਗਾ ਇਕੱਲਾ, ਫਿਰ ਮੈਂ ਨਹਾਈ ਵੀ ਨਹੀਂ ਸੀਗੀ। ਅਤੇ ਮੈਨੂੰ ਇਹ ਸੀਗਾ ਵੀ ਚਲੋ ਜੇ ਲਾਈਟ ਆ ਗਈ ਤਾਂ ਫਿਰ ਮੈਂ ਨਹਾ ਲੂੰਗੀ, ਕਿਉਂਕਿ ਸਵੇਰੇ ਸਵੇਰੇ ਫਿਰ ਪਾਣੀ ਥੋੜ੍ਹਾ ਜਿਹਾ ਹੀ ਸੀਗਾ। ਰਾਤ ਨੂੰ ਮੈਂ ਗੀਜ਼ਰ ਚਲਾ ਕੇ ਪੈ ਜਾਂਦੀ ਹੁੰਦੀ ਹਾਂ, ਫਿਰ ਮੈਨੂੰ ਇਹ ਹੁੰਦਾ ਵੀ ਬੱਚੇ ਸਵੇਰੇ ਉੱਠਣਗੇ, ਆਪਣਾ ਯੂਜ਼ ਕਰ ਲੈਣਗੇ ਪਾਣੀ, ਅਤੇ ਉਹ ਪਾਣੀ ਫਿਰ ਬੱਚਿਆਂ ਨੇ ਯੂਜ਼ ਕਰ ਲਿਆ ਸੀਗਾ, ਤਾਂ ਕਰਕੇ ਫਿਰ ਮੇਰੇ ਜੋਗਾ ਹੈ ਨਹੀਂ ਸੀਗਾ। ਪਰ ਚਲੋ ਇੰਨਾ ਕੁ ਵੀ ਆਪਾਂ ਅੱਜ ਨਹਾਏ ਹੀ ਨਹੀਂ ਹੈਗੇ, ਤੁਹਾਨੂੰ ਸੱਚ ਦੱਸੀਏ ਅੱਜ ਆਪਾਂ ਨਹਾਏ ਨਹੀਂ ਸੀਗੇ। ਅਤੇ ਕਿਉਂਕਿ ਹੈ ਠੰਡ ਵੀ ਸੀਗੀ ਥੋੜ੍ਹੀ ਜਿਹੀ, ਅਤੇ ਵੈਸੇ ਵੀ ਲਾਈਟ ਦੇ ਚੱਕਰ 'ਚ ਫਿਰ ਮੈਂ ਬਸ ਲੇਟ ਹੋ ਗਈ। ਲੇਟ ਹੁੰਦੇ ਹੁੰਦੇ ਫਿਰ ਮੇਰਾ ਸ਼ਾਮ ਨੂੰ ਦਿਲ ਹੀ ਨਹੀਂ ਕੀਤਾ ਹੈਗਾ। ਹਾਂਜੀ, 1 ਵੱਜ ਗਿਆ ਜੀ ਅਤੇ ਮੈਂ ਕੱਪੜੇ ਧੋ ਲਏ। ਉਹ ਮੇਰੀ ਬੈੱਡ ਸ਼ੀਟ ਸੀਗੀ, ਉਹ ਵੀ ਧੋਤੀ ਆਪਾਂ ਨੇ। ਇੱਧਰ ਬੱਚਿਆਂ ਜਿਹੜੇ ਅੱਜ ਖੋਲ੍ਹ ਕੇ ਗਏ ਸੀ ਉਹ ਸੀਗੇ, ਮੇਰਾ ਸੂਟ ਸੀਗਾ। ਅਤੇ ਲਾਈਟ ਅੱਜ ਹੈ ਨਹੀਂ ਸੀਗੀ, ਲਾਈਟ ਆਈ ਆ ਮੈਨੂੰ ਲੱਗਦਾ 12-1 ਵਜੇ ਹੀ ਆਈ ਆ ਨਾ, 12 ਕੁ ਵਜੇ ਮੈਨੂੰ ਲੱਗਦਾ ਆਈ ਆ, ਮੈਂ ਦੇਖੀ ਨਹੀਂ ਹੈਗੀ। ਜਦੋਂ ਲਾਈਟ ਆ ਗਈ ਫਿਰ ਮੈਂ ਉਹਦੇ ਕੱਪੜੇ ਪਾਤੇ ਸੀਗੇ। ਅਤੇ ਧੁੱਪ ਵੀ ਥੋੜ੍ਹੀ ਥੋੜ੍ਹੀ ਨਿਕਲ ਗਈ, ਅੱਜ ਵੈਸੇ ਮੀਂਹ ਸੀਗਾ। ਅਤੇ ਬੱਚਿਆਂ ਦੀ ਡਰੈਸਾਂ ਧੋ ਹੋ ਗਈਆਂ, ਇਹਨਾਂ ਦੀ ਜ਼ਿਆਦਾ ਟੈਨਸ਼ਨ ਸੀਗੀ। ਕੰਮ ਆਪਣੇ ਨਿਬੜੇ ਹੋਏ ਨੇ ਬਾਕੀ ਸਾਰੇ। ਚਲੋ ਜੀ, ਹੁਣ ਬੱਚਿਆਂ ਦੇ ਆਏ ਤੋਂ ਮਿਲਾਂਗੇ ਤੁਹਾਨੂੰ। ਹਾਂਜੀ, ਅਸੀਂ ਰੋਟੀ ਖਾ ਲਈ ਜੀ, ਦੁੱਧ ਕਰ ਲਿਆ ਆਪਣੇ ਗਰਮ ਤੇ ਸ਼ਾਇਦ ਪਾਪਾ ਖਾਈ ਜਾਂਦੇ ਨੇ ਹਜੇ। ਤੇ ਭਾਂਡੇ ਆਪਾਂ ਮਾਂਜਣੇ ਨੇ। ਸਬਜ਼ੀ ਅੱਜ ਸਾਡੀ ਪਈ ਸੀਗੀ, ਮਤਲਬ ਕਿ ਉਹੀ ਪਈ ਸੀਗੀ, ਕਿਉਂਕਿ ਸ਼ਾਇਦ ਪਾਪਾ ਰਾਤ ਆਏ ਨਹੀਂ ਸੀਗੇ, ਫਿਰ ਤਾਂ ਕਰਕੇ ਕੱਲ੍ਹ ਵਾਲੀ ਸਬਜ਼ੀ ਹੁਣ ਜੋਗੀ ਪਈ ਸੀਗੀ, ਫਿਰ ਅਸੀਂ ਉਹੀ ਖਾ ਲਈ। ਅੱਜ ਮੈਂ ਵਾਈਟ ਸਟੋਨ ਜਿਹਾ ਲਾਇਆ ਹੋਇਆ, ਅੱਗੇ ਲਾਉਂਦੀ ਹੁੰਦੀ ਸੀ ਜਦ ਮੇਰਾ ਵਿਆਹ ਹੋਇਆ ਹੋਇਆ ਸੀ, ਹੁਣ ਮੈਂ ਦੁਬਾਰੇ ਫੇਰ ਲੈ ਕੇ ਆਈ ਸੀ। ਅਤੇ ਮੈਂ ਨਾ ਕੀ ਕਹਿੰਦੇ ਹੁੰਦੇ ਨੇ, ਕੀ ਗੱਲ ਕਰਦੀ ਸੀ, ਭੁੱਲ ਗਈ। ਹਾਂ, ਉਹ ਸਬਜ਼ੀ ਅਸੀਂ ਹੁਣ ਖਾ ਲਈ ਉਹੀ, ਫਿਰ ਉਹਦੇ ਨਾਲ ਰੋਟੀ ਖਾ ਲਈ ਕਿਉਂਕਿ ਪਈ ਸੀਗੀ। ਤੇ ਆਪਾਂ ਨੇ ਮੰਗਾ ਲਈਆਂ ਮੂਲੀਆਂ ਧਨੀਆ, ਸਵੇਰੇ ਆਪਾਂ ਬੱਚਿਆਂ ਨੂੰ ਪਰੌਂਠੇ ਬਣਾ ਦਾਂਗੇ ਮੂਲੀ ਵਾਲੇ। ਇਹਨਾਂ ਨੂੰ ਤਾਂ ਮੈਂ ਆਟੇ 'ਚ ਗੁੰਨ ਕੇ ਹੀ ਬਣਾਉਂਗੀ, ਜੇ ਵੀ ਦੂਜੇ ਰੋਟ ਪੁੱਛੂੰਗੀ ਪਹਿਲਾਂ ਵੀ ਕਿਹੜੇ ਖਾਣੇ ਹੋਣਗੇ, ਕਿਉਂਕਿ ਇਹਨਾਂ ਵਿੱਚ ਗੁੰਨੇ ਹੋਏ ਆਟੇ ਦੇ ਖਾਂਦੇ ਨੇ। ਅਤੇ ਫਿਰ ਬਾਅਦ ਵਿੱਚ ਅਸੀਂ ਆਪਣੇ ਦੂਜੇ ਬਣਾ ਲਾਂਗੇ। ਮੈਨੂੰ ਵਿੱਚ ਫਿਲ ਕਰਕੇ ਵਧੀਆ ਲੱਗਦੇ ਨੇ ਪੇੜੇ 'ਚ, ਮਤਲਬ ਕਿ ਦੋ ਰੋਟੀਆਂ ਜੋੜ ਕੇ ਵਧੀਆ ਲੱਗਦੇ ਨੇ। ਅਤੇ ਹੁਣ ਮੈਂ ਮਾਂਜ ਲਵਾਂ ਭਾਂਡੇ। ਲਓ ਜੀ, ਹੁਣ ਬਣੇ ਰਹੋ ਮੇਰੀ ਵੀਡੀਓ ਦੇ ਨਾਲ, ਆਪਾਂ ਭਾਂਡੇ ਮਾਂਜ ਲਈਏ। ਅੱਜ ਮੈਂ ਨਹਾਈ ਨਹੀਂ ਹੈਗੀ ਕਿਉਂਕਿ ਲਾਈਟ ਨਹੀਂ ਸੀਗੀ, ਫਿਰ ਲਾਈਟ ਜਦ ਆਈ ਫਿਰ ਮੈਂ ਕੱਪੜੇ ਧੋਣ ਲੱਗ ਗਈ। ਕੱਪੜੇ ਧੋਏ ਤੋਂ ਬਾਅਦ ਫਿਰ ਠੰਡ ਚੜ੍ਹ ਗਈ। ਵੈਸੇ ਵੀ ਅੱਜ ਬਰਸਾਤੀ ਜਿਹਾ ਮੌਸਮ ਸੀਗਾ, ਤਾਂ ਕਰਕੇ ਫਿਰ ਮੇਰਾ ਦਿਲ ਨਹੀਂ ਕੀਤਾ ਹੈਗਾ, ਕਿਉਂਕਿ ਸ਼ਾਮ ਹੋ ਗਈ ਸੀ ਨਾ, ਸ਼ਾਮ ਨੂੰ ਫਿਰ ਜੀਅ ਜਿਹਾ ਨਹੀਂ ਕਰਿਆ ਹੈਗਾ। ਤੇ ਸੈਰ ਅਸੀਂ ਪਹਿਲਾਂ ਹੀ ਰੋਟੀ ਖਾਣ ਤੋਂ ਪਹਿਲਾਂ ਕਰਕੇ ਆਏ ਆ।
ਸਹਿਜ, ਦੂਜੇ ਭਾਂਡੇ ਵੀ ਲਿਆ ਦੇ ਪਾਪਾ ਵਾਲੇ। ਮੈਂ ਕਿਹਾ ਪਾਪਾ ਵਾਲੇ ਭਾਂਡੇ ਚੱਕ ਲਿਆ। ਭਾਂਡੇ ਭਾਂਡੇ ਭਾਂਡੇ, ਸਾਰੀ ਦਿਹਾੜੀ ਭਾਂਡੇ। ਠੰਡੇ ਪਾਣੀ ਚ ਔਖੇ ਲੱਗਦੇ ਨੇ ਮਾਂਜਣੇ, ਕਿਉਂਕਿ ਇੱਕ ਤਾਂ ਚਿਕਨਾਹਟ ਜਿਹੀ ਨਹੀਂ ਆ। ਪਤਾ ਨਹੀਂ ਕੀ ਹੋ ਗਿਆ, ਮੇਰੀ ਚੱਲਦੀ ਚੱਲਦੀ ਚੰਗੀ ਭਲੀ ਚੰਗੀ ਭਲੀ ਚੱਲਦੀ ਸੀਗੀ, ਪਤਾ ਨਹੀਂ ਕੀ ਗੱਲ ਹੋ ਗਈ, ਬੰਦ ਹੋ ਗਈ ਕੱਲ੍ਹ। ਕੱਲ੍ਹ ਨਹੀਂ, ਪਰਸੋਂ। ਫਿਰ ਮੈਂ ਮੁੜ ਕੇ ਚਲਾਈ ਨਹੀਂ ਹੈਗੀ। ਮੈਂ ਕਿਹਾ ਵੀ ਦਿਖਾਏ ਲਵਾਂਗੇ, ਭੁੱਲੇ ਜਾਂਦੇ ਹਾਂ ਅਸੀਂ ਫੋਨ ਕਰਨਾ ਵੀਰੇ ਨੂੰ ਦੁਬਾਰੇ। ਵੈਸੇ ਉਹ ਕਿਹਾ ਹੋਇਆ ਵੀ ਦੇਖ ਲਾਂਗੇ, ਬਾਕੀ ਉਹ ਵੀ ਕੰਮਾਂ ਕਾਰਾਂ ਦੇ ਵਿੱਚ ਭੁੱਲ ਜਾਂਦਾ ਫਿਰ। ਦੁੱਧ ਮੈਂ ਰੱਖ ਕੇ ਚਲੇ ਗਈ ਸੀਗੀ, ਰੋਟੀ ਬਣਾ ਗਈ ਸੀਗੀ, ਕਿਉਂਕਿ ਰੋਟੀ ਖਾ ਕੇ ਜ਼ਿਆਦਾ ਸੈਰ ਨਹੀਂ ਕਰਨੀ ਚਾਹੀਦੀ।
ਓਏ, ਇੱਕ ਰੋਟੀ ਰਹਿ ਗਈ, ਇੱਕ ਰੋਟੀ ਰਹਿ ਗਈ।
ਵੈਸੇ ਟਹਿਲ ਲੈਣਾ ਚਾਹੀਦਾ, ਪਰ ਰੋਟੀ ਖਾ ਕੇ ਸੈਰ ਨਹੀਂ ਕਰਨੀ ਚਾਹੀਦੀ, ਜਿਹੜੀ ਆਪਾਂ ਜ਼ਿਆਦਾ ਲੰਬੀ ਕਰਦੇ ਹਾਂ, ਉਹ ਨਹੀਂ ਕਰਨੀ ਚਾਹੀਦੀ। ਤਾਂ ਕਰਕੇ ਫਿਰ ਰੋਟੀ ਖਾਣ ਤੋਂ ਪਹਿਲਾਂ ਹੀ ਅਸੀਂ ਕਰੇ ਆਏ ਸੀਗੇ, ਜਾਂ ਫਿਰ ਰੋਟੀ ਖਾਧੀ ਨੂੰ ਟਾਈਮ ਹੋ ਜਾਵੇ ਹਨਾ, ਤਾਂ ਕਰਕੇ ਫਿਰ ਟਾਈਮ ਤਾਂ ਹੈ ਨਹੀਂ ਸੀਗਾ।
ਮਮਾ ਮੇਰਾ ਰੇਸ।
ਪਰ ਰੋਟੀ ਸਾਜ ਡੋਗੀ ਨੂੰ ਹੁਣ ਜਿੰਦੇ ਲਾਓ ਤੇ ਮੈਨੂੰ ਲੱਗਦਾ ਬਾਹਰ ਜਿੰਦਾ ਲਾਇਆ ਤਾਂ ਦੇਖ ਤਾਂ, ਮੈਂ ਤਾਂ ਦੇਖਿਆ ਨਹੀਂ ਹੈਗਾ ਜਿੰਦਾ, ਮੈਂ ਨਹੀਂ ਲਾਇਆ ਹੈਗਾ।
ਆਓ ਦੇਖੋ, ਆ ਦੇਖੋ।
ਆ ਤਾਂ ਮੈਂ ਲਾਇਆ, ਗਾਹਾਂ ਵਾਲਾ ਨਹੀਂ ਮੈਂ ਲਾਇਆ ਜਿੰਦਾ। ਜਿੰਦੇ ਦਾ ਨਹੀਂ ਮੈਨੂੰ ਪਤਾ ਵੀ ਲਾਇਆ ਕਿ ਨਹੀਂ ਲਾਇਆ। ਡੌਗੀ ਨੂੰ ਵੈਸੇ ਤਾਂ ਰੋਟੀਆਂ ਪਾਤੀਆਂ ਸੀਗੀਆਂ, ਫਿਰ ਇੱਕ ਰੋਟੀ ਬਚ ਗਈ। ਅਭਿਜੋਤ, ਅਭਿਜੋਤ, ਗੇਟ ਖੁੱਲਾ ਪੁੱਤ, ਆ ਰੋਟੀ ਪਾਈ ਡੋਗੀ ਨੂੰ, ਆ ਜਾ ਮਾੜਾ ਜਿਹਾ।
ਮੈਂ ਹੁਣ ਇੱਥੇ ਨੂੰ ਕਿੱਥੇ, ਇੱਥੇ ਨੂੰ ਨਹੀਂ ਫੜਾ ਹੋਣੀ, ਇੱਥੇ ਤੇ ਆਹ ਲੱਗੀ ਟਾਕੀ ਲੱਗੀ ਹੋਈ ਆ। ਆ ਦੇ ਭਾਈ, ਚਾਹੇ ਤਾਂ ਕੋਠੇ ਪਰ,
Go, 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 go.
ਚਾਹੇ ਕੋਠੇ ਪਰ ਪਾ ਦੇ, ਚਾਹੇ ਬਾਹਰ ਪਾ ਦੇ। ਬਾਹਰ ਤਾਂ ਵੈਸੇ ਪਾ ਵੀ ਦਿੱਤੀ ਸੀ। ਕੋਠੇ ਤੇ ਪਾ ਦੇ, ਕੋਠੇ ਤੇ ਸਵੇਰੇ ਸਵੇਰੇ ਮੋਰ ਚੁਗ ਲੈਣਗੇ, ਮੋਰ ਖਾ ਲੈਣਗੇ ਆ ਕੇ। ਮੈਂ ਕਿਹਾ ਕੋਠੇ ਤੇ ਪਾ ਦੇ ਸਵੇਰੇ, ਉਹਨੂੰ ਡੋਗੀਆਂ ਨੂੰ ਤਾਂ ਪਾਤੀ ਸੀਗੀ ਮੈਂ। ਮੈਂ ਕਿਹਾ ਡੋਗੀਆਂ ਨੂੰ ਪਾ ਲਈ ਸੀ ਮੈਂ। ਮੋਰ ਚੁੱਕ ਲੈਣਗੇ, ਚੁਗ ਲੈਣਗੇ, ਕਹਿੰਦਾ ਮੋਰ ਖਾ ਲੈਣਗੇ ਸਵੇਰੇ ਸਵੇਰੇ। ਮੋਰ ਹੁੰਦੇ ਨੇ ਕੋਠੇ ਪਰ ਬਹੁਤ ਜ਼ਿਆਦਾ, ਫਿਰ ਉਹ ਸਵੇਰੇ ਸਵੇਰੇ ਖਾ ਲੈਂਦੇ ਨੇ ਆ ਕੇ। ਇੰਨੀ ਸੋਹਣੀ ਸੋਹਣੀ ਆਵਾਜ਼ ਆਉਂਦੀ ਆ ਉਹਨਾਂ ਦੀ ਬੋਲਦਿਆਂ ਦੀ, ਮੋਰਾਂ ਦੀ। ਕਿਸੇ ਕਿਸੇ ਪਿੰਡ 'ਚ ਜਮਾ ਵੀ ਨਹੀਂ ਦੇਖਣ ਨੂੰ ਵੀ ਨਹੀਂ ਹੈਗੇ, ਪਰ ਸਾਡੇ ਪਿੰਡ 'ਚ ਮੋਰ ਬਹੁਤ ਨੇ। ਹੁਣ ਮੈਂ ਪਾ ਦੇਵਾਂ ਨਾ ਪੀਣ ਜੋਗਾ ਦੁੱਧ। ਸਹਿਜ ਗਲਾਸ ਲਿਆ, ਲਿਆ ਲਿਆ। ਵੈਸੇ ਫਿੱਕਾ ਦੁੱਧ ਪੀਣਾ ਚਾਹੀਦਾ।
12, 1, 2, 3, 4, 5, 8, 9, 10, 11, 12, 8, 10, 5, 10, 15, 20, 5, 10, 15, 20, 25, 25, 40, 45, 50, 55, 60।
ਫੇਰ ਲੱਗ ਗਈ ਘੜੀਆਂ ਤੇ। ਦੁੱਧ ਰੱਖ ਦਵਾਂ ਜੀ ਚੱਕ ਕੇ। ਫਿੱਕਾ ਪੀ ਲਿਆ ਕਰੋ ਪੁੱਤ।
ਨਹੀਂ ਮੰਮਾ।
ਵੈਸੇ ਫਿੱਕਾ ਪੀਣਾ ਚਾਹੀਦਾ
ਆ ਸਹੀ ਹੈ ਨਾ?
ਦੁੱਧ, ਫਿੱਕਾ ਕਹਿੰਦੇ ਪੀਣਾ ਚਾਹੀਦਾ। ਮੈਂ ਤਾਂ ਜੀ ਇੱਕ ਦਿਨ ਪੀਤਾ ਸੀਗਾ, ਮੈਨੂੰ ਤਾਂ ਸਾਰੀ ਰਾਤ ਟੇਕ ਨਹੀਂ ਆਈ ਹੈਗੀ।
ਦੇਖਣਾ ਹੁੰਦਾ ਵਾ।
ਸਾਰੀ ਰਾਤ ਮੈਂ ਸੁੱਤੀ ਨਹੀਂ ਹੈਗੀ, ਮੇਰਾ ਨਾ ਮਨ ਭਰ ਗਿਆ ਸੀਗਾ। ਜਿਸ ਦਿਨ ਦੁੱਧ ਪੀਤਾ, ਮੇਰਾ ਤਾਂ ਦਿਲ ਆਏ ਹੋਰ ਕੱਚਾ ਕੱਚਾ ਹੋਈ ਗਿਆ ਤੇ ਮੇਰਾ ਬਿਲਕੁਲ ਵੀ ਦਿਲ ਨਹੀਂ ਸੀ ਕੀਤਾ। ਤੇ ਚਲੋ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ। ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਤੇ ਪਿਆਰ ਤੇ ਸਪੋਰਟ ਆਪਣੀ ਇਦਾਂ ਹੀ ਬਣਾ ਕੇ ਰੱਖਿਓ ਤੇ ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ, ਲਾਈਕ, ਸ਼ੇਅਰ ਸਾਰਾ ਕੁਝ ਕਰ ਦਿਆ ਕਰੋ, ਹਨਾ। ਤੇ ਮਿਲਦੇ ਹਾਂ ਜੀ ਕੱਲ੍ਹ ਨੂੰ ਆਪਾਂ ਨਵੀਂ ਸ਼ੁਰੂਆਤ ਦੇ ਨਾਲ, ਨਵੀਂ ਜੇ ਸੋਹਣੇ ਜਿਹੇ ਵਲੌਗ ਦੇ ਨਾਲ। ਓਕੇ ਜੀ, bye bye, good night, take care, bye bye.